ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਰਸਨਾ ਪਵਿੱਤਰ ਕਰੀਏ, ਕੋਈ ਵੀ ਰਸਨਾ ਵਾਂਝਿਆ ਨਾ ਰਹਿ ਜਾਵੇ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਸਾਹਿਬਾਨ ਤੇ ਪਿਆਰੇ ਸ਼ਹੀਦ ਸਿੰਘ, ਕਿਸੇ ਦੀ ਵੀ ਕੀਤੀ ਹੋਈ ਸੇਵਾ, ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ ਜਿਹੜਾ ਏ, ਉਹ ਵਿਅਰਥ ਨਹੀਂ ਜਾਣ ਦਿੰਦੇ। ਹੁਣ ਜੇ ਅਸੀਂ 5 ਮਿੰਟ 10 ਮਿੰਟ ਸਿਮਰਨ ਕਰਦੇ ਹਾਂ ਜਾਂ ਮੂਲ ਮੰਤਰ ਦੇ ਜਾਪ ਕਰਦੇ ਹਾਂ, ਤੇ ਸਾਧ ਸੰਗਤ ਜੀ, ਉਹ ਜਿਹੜਾ ਸਾਡਾ ਬੈਂਕ ਬੈਲੈਂਸ ਹੈ ਉਹ ਜਮ੍ਹਾਂ ਹੁੰਦਾ ਜਾਂਦਾ ਹੈ। ਜਿਵੇਂ ਅਸੀਂ ਇਸ ਦੁਨੀਆ ਦੇ ਵਿੱਚ ਵਿਚਰਦੇ ਹੋਏ ਧਨ ਜਿਹੜਾ ਆ, ਮਾਇਆ ਇਕੱਠੀ ਕਰਦੇ ਹਾਂ, ਬੈਂਕ 'ਚ ਜਮ੍ਹਾਂ ਕਰਾਈ ਜਾਂਦੇ ਹਾਂ ਕਿ ਸਾਡੇ ਔਖੇ ਵੇਲੇ ਕੰਮ ਆਏਗੀ। ਸੋ ਇਸੇ ਤਰੀਕੇ ਜਿਹੜੇ ਰੱਬ ਦੇ ਪਿਆਰੇ ਨੇ, ਗੁਰਮੁਖ ਪਿਆਰੇ ਨੇ, ਨਾਮ ਜਪਣ ਵਾਲੇ, ਬਾਣੀ ਪੜ੍ਹਨ ਵਾਲੇ, ਉਹ ਬਾਣੀ ਪੜ੍ਹ ਕੇ ਭਗਤੀ ਕਰਕੇ ਆਪਣਾ ਬੈਂਕ ਬੈਲੈਂਸ ਜਮ੍ਹਾਂ ਕਰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਸਾਡੀ ਇੱਥੇ ਇਕੱਠੀ ਕੀਤੀ ਮਾਇਆ ਇੱਥੇ ਤੇ ਕੰਮ ਆ ਸਕਦੀ ਏ, ਪਰ ਅਗਲੇ ਜਹਾਨੇ ਉਹ ਚੀਜ਼ ਕੰਮ ਨਹੀਂ ਆਉਣੀ। ਅਗਲੇ ਜਹਾਨੇ ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ ਉਹੀ ਕੰਮ ਆਉਣਾ। ਫਿਰ ਉੱਥੇ ਪੁੱਛਿਆ ਜਾਣਾ ਏ ਵੀ ਤੂੰ ਕਿਹੜੀ ਕਮਾਈ ਕੀਤੀ ਆ। ਉੱਥੇ ਅਸੀਂ ਆਪਣੇ ਪੈਸੇ ਨਹੀਂ ਦਿਖਾਵਾਂਗੇ ਕਿ ਆਹ ਮੈਂ ਇੰਨਾ ਪੈਸਾ ਕਮਾਇਆ, ਐਡੀ ਵੱਡੀ ਕੋਠੀ ਬਣਾਈ। ਉੱਥੇ ਪੁੱਛਿਆ ਜਾਣਾ ਵੀ ਭਾਈ ਗਿਆ ਤੇ ਤੂੰ ਨਾਮ ਜਪਣ ਸੀ, ਨਾਮ ਜਪਿਆ ਉੱਥੇ ਜਾ ਕੇ? ਸੋ ਸਾਧ ਸੰਗਤ ਜੀ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਏ। ਜੇ ਗੁਰੂ ਮਹਾਰਾਜ ਦੀ ਅਸੀਂ ਖੁਸ਼ੀ ਚਾਹੁੰਦੇ ਹਾਂ, ਸ਼ਹੀਦ ਸਿੰਘਾਂ ਦੀ ਖੁਸ਼ੀ ਚਾਹੁੰਦੇ ਹਾਂ, ਬਾਬਾ ਦੀਪ ਸਿੰਘ ਜੀਆਂ ਦੀ ਖੁਸ਼ੀ ਚਾਹੁੰਦੇ ਹਾਂ, ਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਜੀਵਨ ਦੇ ਵਿੱਚ ਬਾਣੀ ਨੂੰ ਲਿਆਉਣਾ ਪਵੇਗਾ। ਉਸ ਤੋਂ ਬਗੈਰ ਸ਼ਹੀਦ ਸਿੰਘਾਂ ਦੀ ਖੁਸ਼ੀ ਪ੍ਰਾਪਤ ਨਹੀਂ ਹੋ ਸਕਦੀ। ਉਸ ਤੋਂ ਬਿਨਾਂ ਗੁਰੂ ਸਾਹਿਬਾਨਾਂ ਦੀ ਖੁਸ਼ੀ ਪ੍ਰਾਪਤ ਨਹੀਂ ਹੋ ਸਕਦੀ। ਹੁਣ ਕਈ ਐਸੇ ਵੀਰ ਭਾਈ ਭੈਣਾਂ ਹੋਣਗੀਆਂ ਜਿਹੜੇ ਕਹਿਣਗੇ ਕਿ ਸਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਬਾਣੀ ਕਿਵੇਂ ਪੜ੍ਹੀਏ? ਸੋ ਸਾਧ ਸੰਗਤ ਜੀ, ਜਿਹਨੂੰ ਸਹਿਜ ਪਾਠ ਕਰਨਾ ਨਹੀਂ ਆਉਂਦਾ ਜਾਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਨਹੀਂ ਆਉਂਦੀ, ਉਹ ਜਪਜੀ ਸਾਹਿਬ ਦੀ ਬਾਣੀ ਪੜ੍ਹ ਸਕਦਾ ਹੈ। ਆਸਾਨ ਹੈ, ਸੌਖੀ ਹੈ, ਸੁਣ ਸੁਣ ਕੇ ਸਿੱਖ ਸਕਦੇ ਹਾਂ। ਜੇ ਅਸੀਂ ਗਾਣੇ ਸਿੱਖ ਸਕਦੇ ਹਾਂ ਤੇ ਬਾਣੀ ਵੀ ਸਿੱਖ ਸਕਦੇ ਹਾਂ। ਹੁਣ ਕੋਈ ਕਹਿੰਦਾ ਹੈ ਕਿ ਮੈਂ ਜਪਜੀ ਸਾਹਿਬ ਦੀ ਬਾਣੀ ਵੀ ਨਹੀਂ ਜਾਣਦਾ, ਮੈਂ ਕੀ ਕਰਾਂ? ਫਿਰ ਸਾਧ ਸੰਗਤ ਜੀ, ਮੂਲ ਮੰਤਰ। ਹੁਣ ਮੂਲ ਮੰਤਰ ਦੀ ਜਿਹੜੀ ਬਾਣੀ ਹੈ, ਜੋ ਮੂਲ ਮੰਤਰ ਹੈ, ਸਾਰੇ ਮੰਤਰਾਂ ਦਾ ਮਹਾ ਮੰਤਰ ਹੈ।
ਹੁਣ ਕਈ ਵੀਰ ਭਾਈ ਮੈਸੇਜ ਕਰਨਗੇ, ਭੈਣਾਂ ਮੈਸੇਜ ਕਰਨਗੀਆਂ ਕਿ ਕਿਸੇ ਨੇ ਕੁਝ ਕਰ ਦਿੱਤਾ ਆ, ਸੰਜੋਗ ਬੰਨੇ ਨੇ, ਕਿਸੇ ਨੇ ਕੋਈ ਧਾਗੇ ਤਵੀਤ ਕੀਤੇ ਨੇ, ਸਾਡੇ ਤੇ ਟੂਣੇ ਕੀਤੇ ਨੇ, ਕੰਮ ਨਹੀਂ ਤੁਰਦਾ, ਨੁਕਸਾਨ ਹੋਈ ਜਾਂਦਾ ਆ, ਬਿਮਾਰੀਆਂ ਨਹੀਂ ਨਿਕਲਦੀਆਂ, ਕਲੇਸ਼ ਬੜਾ ਹੈ ਘਰ 'ਚ। ਸੋ ਸਾਧ ਸੰਗਤ ਜੀ, ਪ੍ਰੈਕਟੀਕਲ ਕੀਤੀ ਹੋਈ ਚੀਜ਼ ਹੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ, ਐਵੇਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਿ ਸਿਰਫ ਸੁਣ ਲਿਆ ਤੇ ਅੱਗੇ ਸੁਣਾਤਾ, ਉਹ ਨਹੀਂ। ਜੋ ਚੀਜ਼ਾਂ ਪ੍ਰੈਕਟੀਕਲ ਨੇ ਜਾਂ ਕੋਈ ਕਰ ਸਕਦਾ ਹੈ ਤੇ ਜਿਹਦਾ ਕੋਈ ਲਾਭ ਵੀ ਹੈ, ਉਹੀ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਸੋ ਸਾਧ ਸੰਗਤ ਜੀ, ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਅੰਦਰ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਕੇ ਮੂਲ ਮੰਤਰ ਦੇ ਜਾਪ ਸ਼ੁਰੂ ਕਰ ਲਓ। ਵੈਸੇ ਤਾਂ ਬਾਣੀ ਜਿੰਨੀ ਪੜ੍ਹੀ ਜਾਵੇ ਘੱਟ ਹੈ, ਬਾਣੀ ਭਲਾ ਹੀ ਕਰਦੀ ਹੈ, ਬਾਣੀ ਦਾ ਇੱਕ ਇੱਕ ਅੱਖਰ ਹੈ ਜਿਹੜਾ ਭਲਾ ਕਰਦਾ ਹੈ। ਪਰ ਸਾਧ ਸੰਗਤ ਜੀ, ਜਿੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸ਼ੁਰੂਆਤ ਹੁੰਦੀ ਹੈ, ਗੁਰੂ ਨਾਨਕ ਦੇਵ ਮਹਾਰਾਜ ਵੇਈ ਨਦੀ ਦੇ ਵਿੱਚ ਜਾਂਦੇ ਨੇ, ਜਿਹੜਾ ਪਹਿਲਾ ਸ਼ਬਦ ਉਚਾਰਦੇ ਨੇ ਸਾਧ ਸੰਗਤ ਜੀ, ਮੂਲ ਮੰਤਰ ਉਚਾਰਨ ਕਰਦੇ ਨੇ ਮੂਲ ਮੰਤਰ ਦਾ, ਕਿਉਂਕਿ ਜਿਹੜਾ ਮੂਲ ਮੰਤਰ ਹੈ ਨਾ, ਉਹ ਅਕਾਲ ਪੁਰਖ ਦੀ ਰਸਨਾ ਤੋਂ ਨਿਕਲਿਆ ਹੋਇਆ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਥੋਂ ਤੱਕ ਮੂਲ ਮੰਤਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਸਨਾ ਤੋਂ ਨਿਕਲਿਆ ਆ। ਫਿਰ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਨਾਨਕ ਪਦ ਜੋੜਦੇ ਨੇ ਅੱਗੇ। ਤੇ ਸਾਧ ਸੰਗਤ ਜੀ, ਇਹ ਜਿਹੜਾ ਮੰਤਰ ਹੈ ਨਾ ਮੂਲ ਮੰਤਰ, ਇਹਦੇ ਵਿੱਚ ਬੜੀ ਸ਼ਕਤੀ ਹੈ। ਇਹਦਾ ਇੱਕ ਇੱਕ ਅੱਖਰ ਹੈ ਜਿਹੜਾ ਉਹ ਭਲਾ ਕਰਨ ਵਾਲਾ ਹੈ। ਸਾਧ ਸੰਗਤ ਜੀ, ਕੋਈ ਨਿਸ਼ਚਾ ਕਰਕੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਮੂਲ ਮੰਤਰ ਨੂੰ ਆਪਣੇ ਜੀਵਨ ਵਿੱਚ ਲਾਗੂ ਕਰ ਲਵੇ ਨਾ, ਕਿ ਮੈਂ ਮੂਲ ਮੰਤਰ ਦੇ ਇੰਨੇ ਪਾਠ ਕਰਨੇ ਨੇ, ਇੰਨਾ ਜਾਪ ਕਰਨਾ ਹੈ, ਤੇ ਸਾਧ ਸੰਗਤ ਜੀ ਉਹਦਾ ਕੋਈ ਕੰਮ ਅੜਿਆ ਨਹੀਂ ਰਹਿ ਸਕਦਾ। ਵੱਡੇ ਤੋਂ ਵੱਡੇ ਰੁਕੇ ਹੋਏ ਕਾਰਜ, ਘਰ ਵਿੱਚ ਕਲੇਸ਼ ਹੋਵੇ, ਕੋਈ ਰੋਗ ਹੋਵੇ, ਬਿਮਾਰੀ ਹੋਵੇ, ਜੇ ਕੋਈ ਅਸੀਂ ਬਾਬਾ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹਦੇ ਜਾਪ ਸ਼ੁਰੂ ਕਰ ਲਈਏ ਨਾ, ਤੇ ਘਰ ਦੇ ਵਿੱਚ ਹਰ ਤਰੀਕੇ ਦੇ ਰੋਗ ਕਸ਼ਟ ਜਿਹੜੇ ਨੇ ਖਤਮ ਹੁੰਦੇ ਨੇ। ਗੁਰੂ ਸਾਹਿਬ ਭਲੀ ਕਰਦੇ ਨੇ, ਸਭ ਕਾਰਜ ਰਾਸ ਹੁੰਦੇ ਨੇ, ਕਿਉਂਕਿ ਇਸ ਮੰਤਰ ਦੇ ਵਿੱਚ ਬੜੀ ਸ਼ਕਤੀ ਹੈ। ਅਸੀਂ ਬਾਬਿਆਂ ਕੋਲ ਤੁਰੇ ਫਿਰਦੇ ਹਾਂ, ਪੀਰਾਂ ਫਕੀਰਾਂ ਕੋ, ਕਿ ਸਾਨੂੰ ਕੋਈ ਮੰਤਰ ਦੇ ਦਿਓ, ਸਾਡਾ ਬੱਚਾ ਨਹੀਂ ਪੜ੍ਹਦਾ, ਸਾਨੂੰ ਮੰਤਰ ਦੇ ਦਿਓ, ਘਰ ਵਿੱਚ ਕਲੇਸ਼ ਬਹੁਤ ਹੈ, ਘਰ ਚੋਂ ਕਲੇਸ਼ ਨਿਕਲ ਜਾਵੇ। ਸਾਧ ਸੰਗਤ ਜੀ, ਜਿਨ੍ਹਾਂ ਦੇ ਕੋਲ ਸਾਡੇ ਵਰਗਾ ਕੋਈ ਬੇਵਕੂਫ ਇਨਸਾਨ ਇਸ ਦੁਨੀਆ ਦੇ ਵਿੱਚ ਨਹੀਂ ਹੋਏਗਾ, ਕਿਉਂਕਿ ਸਾਡੇ ਕੋਲ ਐਡਾ ਵੱਡਾ ਖਜ਼ਾਨਾ ਹੋਵੇ ਤੇ ਮੰਤਰ ਅਸੀਂ ਹੋਰਾਂ ਕੋਲ ਜਾ ਕੇ ਮੰਗਦੇ ਫਿਰੀਏ। ਸਾਧ ਸੰਗਤ ਜੀ, ਮੂਲ ਮੰਤਰ ਨੂੰ ਲਾਗੂ ਕਰ ਲਓ, ਕਿਸੇ ਵੀ ਪ੍ਰਕਾਰ ਦਾ ਕੋਈ ਰੁਕਿਆ ਹੋਇਆ ਕਾਰਜ ਮੂਲ ਮੰਤਰ ਪੜ੍ਹ ਕੇ ਅਸੀਂ ਠੀਕ ਕਰ ਸਕਦੇ ਹਾਂ, ਕਿਉਂਕਿ ਜਿਹੜਾ ਮੂਲ ਮੰਤਰ ਕਰਨ ਲੱਗ ਜਾਂਦਾ ਹੈ, ਸ਼ਹੀਦ ਫੌਜਾਂ ਫਿਰ ਹਾਜ਼ਰ ਹੋ ਜਾਂਦੀਆਂ ਨੇ ਗੁਰੂ ਸਾਹਿਬ ਦੀ ਆਗਿਆ ਦੇ ਅਨੁਸਾਰ। ਫਿਰ ਸਾਰੇ ਵੱਡੇ ਤੋਂ ਵੱਡੇ ਰੁਕੇ ਹੋਏ ਕਾਰਜ ਆਪਣੇ ਆਪ ਹੋਣ ਲੱਗ ਜਾਂਦੇ ਨੇ। ਘਰ ਵਿੱਚੋਂ ਕਲੇਸ਼ ਮੁੱਕ ਜਾਂਦਾ ਹੈ, ਘਰ ਦੇ ਵਿੱਚ ਬਖਸ਼ਿਸ਼ਾਂ ਆ ਜਾਂਦੀਆਂ ਨੇ, ਘਰ ਦੇ ਵਿੱਚ ਪੋਜ਼ਿਟਿਵਿਟੀ ਆ ਜਾਂਦੀ ਹੈ, ਕਲੇਸ਼ ਨਹੀਂ ਰਹਿੰਦਾ। ਸਾਧ ਸੰਗਤ ਜੀ, ਸੋ ਇੱਕ ਵਾਰ ਪ੍ਰੈਕਟੀਕਲ ਕਰਕੇ ਦੇਖੋ। ਵੈਸੇ ਤੇ ਮੂਲ ਮੰਤਰ ਦਾ ਜਿੰਨਾ ਜਾਪ ਕਰ ਲਓ ਘੱਟ ਹੈ, ਪਰ ਫਿਰ ਵੀ ਸਾਧ ਸੰਗਤ ਜੀ, ਜੇ ਅਸੀਂ ਕਿਸੇ ਕਾਰਜ ਦੇ ਸਿੱਧ ਹੋਣ ਵਾਸਤੇ ਜਾਪ ਕਰਨਾ ਚਾਹੁੰਦੇ ਹਾਂ, ਕੀ ਕਰੀਏ, ਕਿੰਨੇ ਜਾਪ ਕਰਨੇ ਚਾਹੀਦੇ ਨੇ? ਸੋ ਸਾਧ ਸੰਗਤ ਜੀ, ਜਿੰਨੇ ਮਹਾਂਪੁਰਖ ਹੋਏ ਨੇ ਸਾਡੇ ਬ੍ਰਹਮ ਗਿਆਨੀ ਮਹਾਂਪੁਰਸ਼ ਜਿਹੜੇ ਨੇ, ਉਹ ਆਪਣੇ ਜੀਵਨ ਕਾਲ ਦੇ ਵਿੱਚ ਬੜੀ ਮਹੱਤਤਾ ਦੱਸਦੇ ਨੇ ਕਿ 1.25 ਲੱਖ ਜਿਹੜਾ ਮੂਲ ਮੰਤਰ ਦਾ ਪਾਠ ਕਰ ਲੇ ਨਾ, ਮੂਲ ਮੰਤਰ ਦਾ 1.25 ਲੱਖ ਮੂਲ ਮੰਤਰ ਦਾ ਜਾਪ ਕਰ ਲੇ ਸਾਧ ਸੰਗਤ ਜੀ, ਉਹ ਕਹਿੰਦੇ ਕੋਈ ਵੀ ਦੁਨੀਆ ਤੇ ਐਸਾ ਵੱਡਾ ਕਾਰਜ ਨਹੀਂ ਬਣਿਆ ਜਿਹੜਾ ਨਾ ਹੋਵੇ। ਵੱਡੇ ਤੋਂ ਵੱਡੇ ਕਾਰਜ ਵੀ ਸਿੱਧ ਹੋ ਜਾਂਦੇ ਨੇ। ਸਾਧ ਸੰਗਤ ਜੀ, ਕੋਈ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਚਾਹੁੰਦਾ ਏ ਦੇ ਵਿੱਚ ਬੜੀ ਮਹੱਤਤਾ ਦੱਸਦੇ ਨੇ ਕਿ 1.25 ਲੱਖ ਜਿਹੜਾ ਮੂਲ ਮੰਤਰ ਦਾ ਪਾਠ ਕਰ ਲੇ ਨਾ, ਮੂਲ ਮੰਤਰ ਦਾ 1.25 ਲੱਖ ਮੂਲ ਮੰਤਰ ਦਾ ਜਾਪ ਕਰ ਲੇ ਸਾਧ ਸੰਗਤ ਜੀ, ਉਹ ਕਹਿੰਦੇ ਕੋਈ ਵੀ ਦੁਨੀਆ ਤੇ ਐਸਾ ਵੱਡਾ ਕਾਰਜ ਨਹੀਂ ਬਣਿਆ ਜਿਹੜਾ ਨਾ ਹੋਵੇ। ਵੱਡੇ ਤੋਂ ਵੱਡੇ ਕਾਰਜ ਵੀ ਸਿੱਧ ਹੋ ਜਾਂਦੇ ਨੇ। ਸਾਧ ਸੰਗਤ ਜੀ, ਕੋਈ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਚਾਹੁੰਦਾ ਏ, ਉਹ ਵੀ 1.25 ਲੱਖ ਪਾਠ ਕਰ ਲੇ ਮੂਲ ਮੰਤਰ ਦਾ, ਰਿੱਧੀਆਂ ਸਿੱਧੀਆਂ ਪਿੱਛੇ ਲੱਗੀਆਂ ਫਿਰਨਗੀਆਂ। ਕੋਈ ਮਾਇਆ ਚਾਹੁੰਦਾ ਏ, 1.25 ਲੱਖ ਮੂਲ ਮੰਤਰ ਦਾ ਪਾਠ ਕਰ ਲਵੇ, ਰਿੱਧੀਆਂ ਸਿੱਧੀਆਂ ਮਗਰ ਲੱਗੀਆਂ ਫਿਰਨਗੀਆਂ। ਸੋ ਸਾਧ ਸੰਗਤ ਜੀ, ਅਸੀਂ ਅਣਜਾਣ ਆ, ਸਾਨੂੰ ਪਤਾ ਨਹੀਂ ਜਾਂ ਕਿਸੇ ਨੇ ਦੱਸਿਆ ਨਹੀਂ ਜਾਂ ਸਾਡੇ ਤੱਕ ਇਹ ਚੀਜ਼ਾਂ ਪਹੁੰਚਣ ਹੀ ਨਹੀਂ ਦਿੱਤੀਆਂ ਗਈਆਂ। ਸਾਧ ਸੰਗਤ ਜੀ, ਪ੍ਰੈਕਟੀਕਲ ਕਰਕੇ ਦੇਖੋ, ਫਿਰ ਇਹ ਚੀਜ਼ ਤੁਹਾਨੂੰ ਮਹਿਸੂਸ ਹੋਏਗੀ ਕਿ ਨਹੀਂ, ਸੱਚੀ ਇਸ ਮੰਤਰ ਦੇ ਵਿੱਚ, ਬਾਣੀ ਦੇ ਵਿੱਚ ਬਹੁਤ ਸ਼ਕਤੀ ਹੈ। ਭਲਾ ਕਰਦੀ ਹੈ, ਰੋਗਾਂ ਦਾ ਨਾਸ਼ ਕਰਦੀ ਹੈ। ਵੱਡੇ ਤੋਂ ਵੱਡੇ ਰੁਕੇ ਹੋਏ ਕਾਰਜ, ਅੜੇ ਹੋਏ ਕਾਰਜ ਜਿਹੜੇ ਕਿਸੇ ਕੋਲੋਂ ਠੀਕ ਨਹੀਂ ਨਾ ਹੁੰਦੇ, ਬਾਣੀ ਉਹਨਾਂ ਨੂੰ ਸਿੱਧ ਕਰ ਦਿੰਦੀ ਹੈ। ਸੋ ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦਾ ਨਾਮ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਜਾਪ ਸ਼ੁਰੂ ਕਰੋ। ਸਾਰੇ ਕਾਰਜ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਗੁਰੂ ਸਾਹਿਬ ਦੀ ਕਿਰਪਾ ਦੇ ਅਨੁਸਾਰ ਸਿੱਧ ਕਰਨਗੇ। ਤੇ ਸਾਧ ਸੰਗਤ ਜੀ, ਫਿਰ ਦਾਸ ਨਾਲ ਵੀ ਆਪਣੇ ਐਕਸਪੀਰੀਅੰਸ ਜਿਹੜੇ ਹੋਣਗੇ ਉਹ ਸ਼ੇਅਰ ਕਰਿਓ, ਕਿਉਂਕਿ ਸਾਧ ਸੰਗਤ ਜੀ, ਹੁਣ ਜਿਹੜੀਆਂ ਵੀਡੀਓਜ਼ ਅਸੀਂ ਸ਼ੇਅਰ ਕਰਦੇ ਹਾਂ ਉਹਨਾਂ ਦਾ ਅਸਰ ਵੀ ਦਿਖਣਾ ਸ਼ੁਰੂ ਹੋਇਆ ਹੈ, ਕਿਉਂਕਿ ਹੁਣ ਜਿਹੜੀਆਂ ਹੱਡ ਬੀਤੀਆਂ ਜ਼ਿਆਦਾਤਰ ਅਸੀਂ ਸਾਂਝੀਆਂ ਕਰਦੇ ਹਾਂ, ਉਹ ਵੀਡੀਓਜ਼ ਦੇਖਣ ਤੋਂ ਬਾਅਦ ਕਈਆਂ ਨੇ ਚੁਪਹਿਰੇ ਕੱਟੇ, ਬਾਣੀ ਪੜ੍ਹਨੀ ਸ਼ੁਰੂ ਕੀਤੀ, ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ ਜਪਣਾ ਸ਼ੁਰੂ ਕੀਤਾ। ਸਾਧ ਸੰਗਤ ਜੀ, ਫਿਰ ਉਹਨਾਂ ਦੇ ਨਾਲ ਜਿਹੜੇ ਬਾਬਾ ਦੀਪ ਸਿੰਘ ਜੀ ਵਰਤੇ ਨੇ, ਉਹ ਫਿਰ ਆਪਣੀਆਂ ਹੱਡ ਬੀਤੀਆਂ ਸਾਂਝੀਆਂ ਕਰਦੇ ਨੇ। ਸੋ ਤੁਸੀਂ ਵੀ ਸਾਧ ਸੰਗਤ ਜੀ ਹੱਡਬੀਤੀਆਂ ਆਪਣੀਆਂ ਸਾਂਝੀਆਂ ਕਰਿਓ, ਐਕਸਪੀਰੀਅੰਸ ਬ੍ਰਹਮ ਕਵਚ ਦੇ ਜਾਪ ਕਰਕੇ ਤੁਹਾਡੇ ਨਾਲ ਕਿਵੇਂ ਸ਼ਹੀਦ ਸਿੰਘ ਵਰਤੇ, ਜਪਜੀ ਸਾਹਿਬ, ਸੁਖਮਨੀ ਸਾਹਿਬ ਬਾਣੀ ਪੜ੍ਹ ਕੇ ਕਿਵੇਂ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਗੁਰੂ ਸਾਹਿਬਾਨ ਵਰਤੇ। ਆਪ ਸਭ ਆਪਣੇ ਐਕਸਪੀਰੀਅੰਸ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੇ, ਸ਼ਹੀਦ ਸਿੰਘਾਂ ਨਾਲ ਜੁੜੇ ਤੇ ਵੱਧ ਤੋਂ ਵੱਧ ਸੰਗਤ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਬਾਣੀ ਦਾ ਕੱਲਾ ਕੱਲਾ ਅੱਖਰ ਭਲਾ ਕਰਦਾ ਹੈ, ਇਹ ਪ੍ਰੈਕਟੀਕਲ ਕਰਕੇ ਦੇਖੋ। ਸੋ ਸਾਧ ਸੰਗਤ ਜੀ, ਅਸੀਂ ਜਿਵੇਂ ਨਿੱਤਾਬੱਧ ਸਾਖੀਆਂ ਸਾਂਝੀਆਂ ਕਰਦੇ ਹਾਂ, ਅੱਜ ਵੀ ਜ਼ਰੂਰ ਸਾਖੀ ਇੱਕ ਸਾਂਝੀ ਕਰਾਂਗੇ। ਸੋ ਸਾਧ ਸੰਗਤ ਜੀ, ਅੱਜ ਵਾਲੀ ਸਾਖੀ ਜਿਹੜੀ ਹੈ ਮੂਲ ਮੰਤਰ ਦੇ ਜਾਪ ਦੇ ਨਾਲ ਜੁੜੀ ਹੋਈ ਹੈ ਕਿ ਮੂਲ ਮੰਤਰ ਵੀ ਬਹੁਤ ਬੇਅੰਤ ਸ਼ਕਤੀਆਂ ਦੀ ਮਾਲਕ ਹੈ ਮੂਲ ਮੰਤਰ ਜੋ ਹੈ, ਕਿਉਂਕਿ ਜਪਜੀ ਸਾਹਿਬ ਦੀ ਸ਼ੁਰੂਆਤ ਮੂਲ ਮੰਤਰ ਤੋਂ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬਾਣੀ ਹੈ ਮੂਲ ਮੰਤਰ ਤੋਂ ਸਟਾਰਟ ਹੁੰਦੀ ਹੈ। ਤੇ ਸਾਧ ਸੰਗਤ ਜੀ, ਇਹ ਮੂਲ ਮੰਤਰ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਤੋਂ ਨਿਕਲਿਆ ਹੋਇਆ ਹੈ ਤੇ ਇਹਦੇ ਵਿੱਚ ਬਹੁਤ ਸ਼ਕਤੀ ਹੈ। ਸਾਰੇ ਮੰਤਰਾਂ ਦਾ ਮਹਾ ਮੰਤਰ ਹੈ ਮੂਲ ਮੰਤਰ। ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਦੇ ਨੇ ਜਿਸ ਵੀ ਇਨਸਾਨ ਦੇ ਉੱਪਰ, ਉਹਨੂੰ ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਬਖਸ਼ਦੇ ਨੇ। ਤੇ ਗੁਰੂ ਨਾਲ ਪ੍ਰੇਮ ਕਿਵੇਂ ਕਰੀਦਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪ੍ਰੇਮ ਬਾਣੀ ਪੜ੍ਹ ਕੇ ਹੀ ਕੀਤਾ ਜਾ ਸਕਦਾ ਹੈ। ਜੇ ਅਸੀਂ ਆਪਣੇ ਪ੍ਰੇਮ ਦਾ ਇਜ਼ਹਾਰ ਕਰਨਾ ਚਾਹੁੰਦੇ ਹਾਂ, ਉਹ ਬਾਣੀ ਪੜ੍ਹਿਆਂ ਤੋਂ ਬਿਨਾਂ ਨਹੀਂ ਹੋਣਾ। ਸ਼ਹੀਦ ਸਿੰਘਾਂ ਦੀ ਖੁਸ਼ੀ ਵੀ ਬਾਣੀ ਪੜ੍ਹਿਆਂ ਹੀ ਮਿਲਣੀ। ਸੋ ਸਾਧ ਸੰਗਤ ਜੀ, ਅੱਜ ਵਾਲੀ ਹੱਡ ਬੀਤੀ ਜਿਹੜੀ ਹੈ, ਇੱਕ ਭੈਣ ਆਪਣੀ ਹੱਡ ਬੀਤੀ ਸੁਣਾਉਂਦੀ ਹੈ। ਉਹ ਭੈਣ ਦੱਸਦੀ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਸਾਰਾ ਜਿਹੜਾ ਖਾਨਦਾਨੀ ਚੱਲਿਆ ਆਉਂਦਾ ਸੀ ਕਿ ਅਸੀਂ ਘਰੇ ਦੀਵਾ ਬਾਲਦੇ ਸੀ। ਸਾਡੇ ਘਰ ਵਿੱਚ ਜਗ੍ਹਾ ਸੀ ਤੇ ਉੱਥੇ ਅਸੀਂ ਮੇਲਾ ਵੀ ਕਰਦੇ ਤੇ ਕੋਈ ਬਾਣੀ ਬੂਣੀ ਦਾ ਨਾਮੋ ਨਿਸ਼ਾਨ ਨਹੀਂ ਸੀ, ਕੋਈ ਬਾਣੀ ਨਹੀਂ ਸੀ ਪੜ੍ਹਦਾ। ਤੇ ਅਸੀਂ ਸੋਚਣਾ ਕਿ ਅਸੀਂ ਮੇਲੇ ਕਰਾਉਂਦੇ ਆ ਤੇ ਤਾਂ ਹੀ ਸਾਡਾ ਕਾਰੋਬਾਰ ਚੱਲੀ ਜਾਂਦਾ ਹੈ ਵਧੀਆ, ਵੀ ਕਲੇਸ਼ ਕਲੂਸ਼ ਨਹੀਂ ਆ ਘਰ ਦੇ ਵਿੱਚ। ਕਿ ਅਸੀਂ ਇਹੀ ਸੋਚ ਕੇ ਫਿਰ ਉਹ ਜਿਹਨੂੰ ਮੰਨਦੇ ਸੀ ਆਪਾਂ, ਜਿਹੜੀ ਜਗ੍ਹਾ ਸੀ ਉੱਥੇ ਦੀਵਾ ਬਾਲਣਾ ਕਿ ਬਾਬਾ ਸਾਡੇ ਤੇ ਕਿਰਪਾ ਹੀ ਰੱਖੇ। ਕਹਿੰਦੇ ਪਰ ਸਾਡੀ ਇੱਕ ਮਾਤਾ ਸੀ ਬਜ਼ੁਰਗ, ਕਹਿੰਦੇ ਕਿ ਉਹਨੇ ਅੰਮ੍ਰਿਤ ਛਕਿਆ ਹੋਇਆ ਸੀ ਔਰ ਸਾਡੇ ਘਰ ਦੇ ਵਿੱਚ ਸਿੱਖੀ ਦਾ ਨਾਮੋ ਨਿਸ਼ਾਨ ਨਹੀਂ ਸੀ। ਕਹਿੰਦੇ ਕਿ ਇਹ ਸਾਡਾ ਜਿਹੜਾ ਪੂਰਾ ਖਾਨਦਾਨ ਸੀ, ਸਾਡੇ ਦਾਦੇ ਪੜਦਾਦਿਆਂ ਤੋਂ ਇਹ ਕੰਮ ਚੱਲਦਾ ਹੁੰਦਾ ਸੀ। ਅਸੀਂ ਵੀ ਫਿਰ ਉਹੀ ਕੰਮ ਜਾਰੀ ਰੱਖਿਆ। ਪਰ ਕਹਿੰਦੇ ਘਰ ਵਿੱਚ ਕੁਝ ਐਸੀਆਂ ਚੀਜ਼ਾਂ ਹੋਈਆਂ ਵੀ ਕਈ ਵਾਰ ਸਾਡੇ ਕੋਲ ਜਿੱਦਾਂ ਦੀਵਾ ਨਾ ਬਾਲਿਆ ਜਾਣਾ, ਕੋਈ ਨਾਗਾ ਪੈ ਜਾਣਾ ਜਾਂ ਚੇਤੇ ਨਾ ਰਹਿਣਾ, ਜਾਂ ਕਈ ਵਾਰੀ ਕੋਈ ਕੋਲ ਪੈਸਾ ਨਾ ਹੋਣਾ ਵੀ ਤੇਲ ਪਾਈਏ ਤੇ ਦੀਵਾ ਬਾਲੀਏ। ਸੋ ਕਹਿੰਦੇ ਐਦਾਂ ਹੋਇਆ ਕਿ ਸਾਡੇ ਤੇ ਉਲਟੀਆਂ ਚੀਜ਼ਾਂ ਪੈਣੀਆਂ ਸ਼ੁਰੂ ਹੋ ਗਈਆਂ।
ਉਲਟੀਆਂ ਚੀਜ਼ਾਂ ਇਦਾਂ ਕਿ ਘਰ 'ਚ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਕਾਫੀ। ਕਿਉਂਕਿ ਸਾਧ ਸੰਗਤ ਜੀ, ਜਿੱਦਾਂ ਕੋਈ ਐਸੀਆਂ ਚੀਜ਼ਾਂ ਹੋਣ ਨਾ ਵੀ ਪਹਿਲਾਂ ਬਜ਼ੁਰਗ ਮੰਨਦੇ ਹੋਣ, ਦੀਵੇ ਬਾਲਦੇ ਹੋਣ, ਤੇ ਬਾਅਦ ਵਿੱਚ ਜਿਹੜੇ ਬੱਚੇ ਉਹ ਨਾ ਮੰਨਣ ਤੇ ਫਿਰ ਉਹ ਕਹਿੰਦੇ ਪੀਰ ਤੰਗ ਕਰਦੇ ਨੇ। ਸੋ ਕਹਿੰਦੇ ਕਿ ਅਸੀਂ ਵੀ ਐਦਾਂ ਸੋਚਿਆ, ਕਿਉਂਕਿ ਸਾਡੇ ਤੇ ਕਾਫੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਘਰ ਵਿੱਚ ਕੋਈ ਨਾ ਕੋਈ ਚੀਜ਼ ਖਰਾਬ ਹੋ ਜਾਣੀ, ਬਿਮਾਰੀ ਆ ਜਾਣੀ, ਕਲੇਸ਼ ਆ ਜਾਣਾ। ਤੇ ਕਹਿੰਦੇ ਅਸੀਂ ਦੀਵਾ ਬਾਲਣਾ, ਫਿਰ ਠੀਕ ਹੋ ਜਾਣਾ। ਤੇ ਕਹਿੰਦੇ ਕਿ ਫਿਰ ਸਾਨੂੰ ਬੰਦਸ਼ ਜਿਹੀ ਲੱਗਣ ਲੱਗ ਗਈ ਕਿ ਇਹ ਕੀ ਹੋਇਆ ਕਿ ਅਸੀਂ ਦੀਵਾ ਬਾਲੀਏ ਤਾਂ ਠੀਕ, ਨਹੀਂ ਤੇ ਫਿਰ ਸਾਡੇ ਤਾਂ ਬੰਦਸ਼ ਹੋ ਗਈ ਵੀ ਹੁਣ ਦੀਵਾ ਕਈ ਵਾਰੀ ਨਹੀਂ ਵੀ ਬਾਲਿਆ ਜਾਂਦਾ। ਤੇ ਸਾਧ ਸੰਗਤ ਜੀ, ਉਹ ਭੈਣ ਕਹਿੰਦੀ ਕਿ ਆਪਾਂ ਫਿਰ ਸਲਾਹ ਕਰਦੇ ਹਾਂ ਵੀ ਕੀ ਕੀਤਾ ਜਾ ਸਕਦਾ, ਵੀ ਆਪਾਂ ਤੇ ਪੰਗਾ ਲੈ ਲਿਆ, ਵੀ ਆਪਾਂ ਤੇ ਹੁਣ ਦੀਵਾ ਬਾਲ ਸਕਦੇ ਹਾਂ, ਅੱਗੇ ਬੱਚਿਆਂ ਨੂੰ ਕੌਣ ਸਮਝਾਏ, ਇਦਾਂ ਦੇ ਬੱਚੇ ਤੰਗ ਹੋਣਗੇ ਸਾਰੀ ਉਮਰ। ਤੇ ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਸੋਚਿਆ ਕਿ ਕਿਸੇ ਸਿਆਣੇ ਬੰਦੇ ਨਾਲ ਗੱਲ ਕਰਦੇ ਹਾਂ ਵੀ ਹੁਣ ਕੀ ਕੀਤਾ ਜਾ ਸਕਦਾ। ਤੇ ਉਹ ਭੈਣ ਦੱਸਦੀ ਹੈ ਵੀ ਅਸੀਂ ਸਾਡੇ ਲਾਗੇ ਕੋਈ ਇੱਕ ਵੱਡੀ ਜਗ੍ਹਾ ਹੈ, ਉੱਥੇ ਕੋਈ ਬਾਬਾ ਬਹਿੰਦਾ ਆ ਪੀਰ, ਤੇ ਅਸੀਂ ਉਹਦੇ ਕੋਲ ਗਏ ਤੇ ਉਹਨੂੰ ਦੱਸਿਆ, ਤੇ ਉਹ ਅੱਗੋਂ ਕਹਿੰਦਾ ਕਿ ਹੁਣ ਤੁਸੀਂ ਪੀਰ ਨਾਰਾਜ਼ ਕਰ ਲਿਆ ਆ, ਹੁਣ ਤੁਹਾਨੂੰ ਸਾਰੀ ਉਮਰ ਜਿਹੜਾ ਦੀਵਾ ਬਾਲੋਗੇ ਜਿੰਨਾ ਚਿਰ ਜਗਾਈ ਜਾਓਗੇ ਠੀਕ ਰਹੋਗੇ, ਨਹੀਂ ਤੇ ਤੈਨੂੰ ਤੰਗ ਕਰੇਗਾ, ਕੋਈ ਠੀਕ ਨਹੀਂ ਕਰ ਸਕਦਾ ਤੁਹਾਨੂੰ, ਵੀ ਤੁਹਾਡਾ ਨੁਕਸਾਨ ਵੱਡਾ ਵੀ ਹੋ ਸਕਦਾ, ਸੋ ਦੀਵਾ ਬਾਲਣਾ ਨਾ ਛੱਡਿਓ। ਸੋ ਕਹਿੰਦੇ ਕਿ ਸਾਨੂੰ ਉੱਥੋਂ ਵੀ ਕੋਈ ਨਾ ਕੋਈ ਰਾਹਤ ਮਿਲੀ, ਸਗੋਂ ਹੋਰ ਵੀ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ, ਵੀ ਅਸੀਂ ਦੀਵਾ ਬਾਲਣਾ ਜਾਰੀ ਰੱਖਣਾ ਪਏਗਾ ਸਾਨੂੰ। ਸੋ ਕਹਿੰਦੇ ਕਿ ਇਦਾਂ ਹੀ ਫਿਰ ਮੇਰੇ ਮਨ 'ਚ ਆਇਆ, ਭੈਣ ਕਹਿੰਦੀ ਕਿ ਅਸੀਂ ਕਿਸੇ ਨਾਲ ਵਿਚਾਰ ਕਰੀਏ ਹੋਰ। ਫਿਰ ਕਹਿੰਦੇ ਗ੍ਰੰਥੀ ਸਿੰਘ ਸੀ ਸਾਡੇ ਪਿੰਡ ਦੇ, ਕਾਫੀ ਬਜ਼ੁਰਗ ਜਿਹੜੇ 20-25 ਸਾਲ ਤੋਂ ਉੱਥੇ ਸੇਵਾ ਕਰਦੇ ਸੀ ਤੇ ਕਾਫੀ ਉਹਨਾਂ ਨੂੰ ਗਿਆਨ ਸੀ, ਬਾਣੀ ਪੜ੍ਹਦੇ ਸੀ। ਕਹਿੰਦੇ ਅਸੀਂ ਫਿਰ ਉਹਨਾਂ ਨਾਲ ਵੀ ਵਿਚਾਰ ਕੀਤੀ ਕਿ ਕੀ ਕੀਤਾ ਜਾਏ, ਸਮਝ ਨਹੀਂ ਆਉਂਦੀ। ਤੇ ਉਹ ਕਹਿੰਦੇ ਵੀ ਇਹ ਤੁਹਾਡੇ ਘਰ ਦੇ ਵਿੱਚ ਨੁਕਸਾਨ ਤੇ ਸੱਚੀ ਹੋ ਸਕਦਾ ਹੈ, ਕਿਉਂਕਿ ਇਹ ਚੀਜ਼ਾਂ ਮੈਂ ਵੀ ਜਿੰਨੀਆਂ ਕੁ ਪੜ੍ਹੀਆਂ ਸੁਣੀਆਂ ਨੇ ਵੱਡਿਆਂ ਕੋਲੋਂ, ਬਜ਼ੁਰਗਾਂ ਕੋਲੋਂ, ਕਿ ਇਹ ਦੀਵਾ ਜਿੱਦਾਂ ਕੋਈ ਬਾਲਦਾ ਹੈ ਫਿਰ ਉਹ ਸਾਰੀ ਉਮਰ ਬਾਲਣਾ ਪੈਂਦਾ, ਸਾਰੀ ਜ਼ਿੰਦਗੀ ਬਾਲਣਾ ਪੈਂਦਾ, ਬੱਚਿਆਂ ਨੂੰ ਵੀ ਬਾਲਣਾ ਪੈਂਦਾ ਹੈ, ਕਾਰ ਪੈ ਜਾਂਦੀ ਹੈ, ਜੇ ਨਹੀਂ ਬਾਲੋਗੇ ਤੁਹਾਡਾ ਨੁਕਸਾਨ ਹੋਏਗਾ। ਕਹਿੰਦੇ ਫਿਰ ਬਾਬਾ ਜੀ ਨੂੰ ਪੁੱਛਿਆ ਕੀ ਕਰਾਈਏ? ਕਹਿੰਦੇ ਬਾਬਾ ਜੀ ਕਹਿੰਦੇ ਵੀ ਤੁਸੀਂ ਏਦਾਂ ਕਰੋ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ ਤੇ ਸ਼ਹੀਦਾਂ ਦੀ ਜੋਤ ਘਰ 'ਚ ਲਾਉਣੀ ਸ਼ੁਰੂ ਕਰ ਦਿਓ, ਕਿਉਂਕਿ ਸ਼ਹੀਦਾਂ ਦੀ ਜੋਤ ਆ ਗਈ ਫਿਰ ਇਹ ਦੀਵੇ ਦੂਵੇ ਕੁਛ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਸ਼ਹੀਦਾਂ 'ਚ ਜਿਹੜੀ ਸ਼ਕਤੀ ਹੈ ਨਾ, ਇਹ ਪੀਰ ਜਿਹੜੇ ਨੇ ਇਹ ਫਿਰ ਤੰਗ ਨਹੀਂ ਕਰਨਗੇ ਤੁਹਾਨੂੰ, ਫਿਰ ਦੀਵਾ ਬਾਲਿਓ ਨਾ ਬਾਲਿਓ। ਕਹਿੰਦੇ ਕਿ ਇਹ ਤੇ ਸਾਨੂੰ ਕਹਿ ਦਿੱਤਾ ਵੀ ਸ਼ਹੀਦਾਂ ਦੀ ਜੋਤ ਜਗਾਓ, ਤੇ ਫਿਰ ਨਹੀਂ ਆਉਣਗੇ। ਕਹਿੰਦਾ ਕਿ ਮੈਂ ਜਦੋਂ ਘਰ ਆਏ ਤੇ ਮੈਂ ਸੋਚਿਆ ਵੀ ਪੀਰਾਂ ਦਾ ਪਹਿਲਾਂ ਦੀਵਾ ਬਾਲਦੇ ਸੀ, ਉਹ 'ਚ ਤੇਲ ਪੈਂਦਾ ਸੀ। ਕਹਿੰਦਾ ਮੈਂ ਮਾਂ ਬਾਬਿਆਂ ਨੂੰ ਪੁੱਛ ਲਿਆ ਸੀ ਤੇ ਉਹ ਕਹਿੰਦੇ ਦੇਸੀ ਘਿਓ ਦੀ ਜੋਤ ਹੁੰਦੀ ਹੈ। ਤੇ ਮੈਂ ਸੋਚਿਆ ਕਿ ਮਨਾ ਤੇਲ ਸਸਤਾ ਤੇ ਘਿਓ ਮਹਿੰਗਾ ਦੇਸੀ, ਤੇ ਬਾਬਿਆਂ ਨੇ ਕਿਹਾ ਘਿਓ ਹੋਣਾ ਵੀ ਸ਼ੁੱਧ ਚਾਹੀਦਾ। ਕਹਿੰਦਾ ਮੈਂ ਫਿਰ ਅਸੀਂ ਸੋਚਿਆ ਕਿ ਜਿੱਦਾਂ ਹੁਣ ਦੀਵਾ ਬਾਲਿਆ, ਹੁਣ ਬੰਦ ਨਹੀਂ ਕਰ ਸਕਦੇ, ਫਿਰ ਇਹ ਨਾ ਹੋਵੇ ਕਿ ਅਸੀਂ ਦੋਹਰਾ ਪੰਗਾ ਲੈ ਲਈਏ ਵੀ ਅਸੀਂ ਜੋਤ ਬਾਲ ਲਈਏ ਤੇ ਜੋਤ ਦਾ ਤੇ ਫਿਰ ਦੋਹਰਾ ਖਰਚਾ ਪਏਗਾ, ਵੀ ਉਹ ਵੀ ਨਾ ਬੰਦ ਹੋਵੇ, ਫਿਰ ਸਾਨੂੰ ਸ਼ਹੀਦ ਤੰਗ ਕਰਨ ਲੱਗ ਜਾਣ। ਕਹਿੰਦੇ ਅਸੀਂ ਨਾ ਕਰ, ਮਤਲਬ ਅਸੀਂ ਨਹੀਂ ਬਾਲਿਆ। ਫਿਰ ਅਸੀਂ ਘਰ ਆਏ, ਚਲੋ ਥੋੜੇ ਦਿਨ ਬੀਤੇ ਲੰਘੇ ਤੇ ਕੀ ਹੋਇਆ ਕਿ ਮੇਰਾ ਵੱਡਾ, ਕਹਿੰਦੀ ਜਿਹੜਾ ਵੱਡਾ ਬੇਟਾ ਆ, ਉਹਨੂੰ ਦੌਰਾ ਪੈ ਗਿਆ। ਕਹਿੰਦੇ ਦੌਰੇ ਪੈਣੇ ਸ਼ੁਰੂ ਹੋ ਗਏ। ਡਾਕਟਰਾਂ ਕੋਲ ਖੜਿਆ, ਡਾਕਟਰ ਕਹਿੰਦੇ ਵੀ ਸਮਝ ਨਹੀਂ ਆਉਂਦਾ ਵੀ ਕੀ ਗੱਲ ਬਣੀ ਆ। ਡਾਕਟਰਾਂ ਦਵਾਈ ਦਿੱਤਾ ਵੀ ਇਹਦਾ ਦਿਮਾਗ ਦਾ ਕੁਝ ਹੈ, ਕੋਈ ਮੈਂਟਲ ਪ੍ਰੋਬਲਮ ਹੈ ਇਹਨੂੰ। ਚੰਗਾ ਭਲਾ ਕਹਿੰਦੀ ਦੌਰੇ ਪੈਣੇ ਸ਼ੁਰੂ ਹੋ ਗਏ, ਖਲੋਤੇ ਖਲੋਤੇ ਨੇ ਗੱਲ ਕਰਦੇ ਕਰਦੇ ਨੇ ਡਿੱਗ ਜਾਣਾ। ਚਲੋ ਉਹਦੀ ਦਵਾਈ ਸ਼ੁਰੂ ਕਰਾਈ, ਐਦਾਂ ਕੋਈ ਨਾ ਕੋਈ ਨੁਕਸਾਨ ਹੋਣਾ, ਕਦੀ ਮੋਟਰ ਸੜ ਜਾਣੀ, ਕਦੀ ਟੀਵੀ ਸੜ ਜਾਣਾ, ਕੁਛ ਨਾ ਕੁਛ ਹੋਣਾ ਸ਼ੁਰੂ ਹੋ ਗਿਆ। ਤੇ ਕਹਿੰਦੇ ਕਿ ਫੇਰ ਅਸੀਂ ਉਹ ਬਾਬਿਆਂ ਕੋਲ ਗਏ, ਗ੍ਰੰਥੀ ਸਿੰਘ ਸੀ ਸਾਡੇ ਪਿੰਡ ਦੇ ਜਿਹੜੇ, ਕਹਿੰਦੇ ਉਹਨਾਂ ਨੂੰ ਅਸੀਂ ਦੱਸਿਆ ਕਿ ਸਾਡਾ ਤੇ ਹੁਣ ਨੁਕਸਾਨ ਵੱਧਦਾ ਜਾਂਦਾ ਹੈ ਵੀ ਅਸੀਂ ਦੀਵਾ ਵੀ ਬਾਲਦੇ ਹਾਂ ਉੱਤੇ। ਕਹਿੰਦੇ ਕਿ ਬਾਬਾ ਜੀ ਕਹਿੰਦੇ ਵੀ ਤੁਹਾਨੂੰ ਮੈਂ ਕਿਹਾ ਸੀ ਜੋਤ ਬਾਲਿਓ, ਸ਼ਹੀਦਾਂ ਦੀ ਜੋਤ ਨਹੀਂ ਬਾਲੀ ਘਰ ਤੁਸੀਂ? ਕਹਿੰਦੇ ਅਸੀਂ ਦੱਸਿਆ ਕਿ ਬਾਬਾ ਜੀ ਅਸੀਂ ਡਰਦੇ ਹਾਂ ਵੀ ਪਹਿਲਾਂ ਤੇ ਸਰ੍ਹੋਂ ਦੇ ਤੇਲ ਦੀ ਅਸੀਂ ਦੀਵਾ ਬਾਲਦੇ ਹਾਂ, ਖਰਚਾ ਘੱਟ ਹੈ ਤੇ ਇੰਨਾ ਤੰਗ ਹੋ ਰਹੇ ਹਾਂ, ਹੁਣ ਬੁਝਾ ਨਹੀਂ ਸਕਦੇ, ਬੰਦ ਨਹੀਂ ਕਰ ਸਕਦੇ, ਤੇ ਹੁਣ ਬਾਲਦੇ ਵੀ ਹਾਂ ਫਿਰ ਵੀ ਨੁਕਸਾਨ ਹੋਈ ਜਾਂਦਾ ਹੈ। ਹੁਣ ਜੇ ਅਸੀਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਉਹ ਵੀ ਸਾਡੇ ਤੇ ਕਾਰ ਨਾ ਪੈ ਜਾਵੇ, ਤੇ ਤੁਸੀਂ ਕਹਿੰਦੇ ਘਿਓ ਵੀ ਸ਼ੁੱਧ ਚਾਹੀਦਾ ਆ, ਜੇ ਜੂਠੇ ਮੀਠੇ ਹੱਥ ਲੱਗ ਗਏ, ਸ਼ਹੀਦ ਨਾਰਾਜ਼ ਹੋ ਗਏ, ਕਿਤੇ ਉਹ ਸਾਡੇ ਟੱਬਰ ਨੂੰ ਤੰਗ ਨਾ ਕਰਨ। ਤੇ ਸਾਧ ਸੰਗਤ ਜੀ, ਉਹ ਬਾਬਾ ਜੀ ਕਹਿੰਦੇ ਵੀ ਸ਼ਹੀਦ ਤੇ ਪੀਰਾਂ ਦੇ ਵਿੱਚ ਆਹੀ ਤਾਂ ਫਰਕ ਹੈ। ਸ਼ਹੀਦ ਤੰਗ ਨਹੀਂ ਕਰਦੇ, ਸ਼ਹੀਦ ਤੰਗ ਉਹਨੂੰ ਕਰਦੇ ਨੇ ਜਿਹੜੇ ਨਾਮ ਤੋਂ ਦੂਰ ਨੇ, ਬਾਣੀ ਤੋਂ ਦੂਰ ਨੇ, ਜਿਹੜੇ ਵਾਹਿਗੁਰੂ ਨੂੰ ਧਿਆਉਂਦੇ ਨਹੀਂ। ਸ਼ਹੀਦਾਂ ਦਾ ਜਿਹੜਾ ਸੁਭਾਅ ਹੈ ਨਾ, ਬੜਾ ਕਰੜਾ ਹੈ। ਸ਼ਹੀਦ ਆ ਜਾਂਦੇ ਨੇ ਫਿਰ ਜਦੋਂ ਕੋਈ ਗਲਤ ਕਰਦਾ ਹੈ ਨਾ, ਕਿਸੇ ਨਾਲ ਧੋਖਾ ਕਰਦਾ ਹੈ, ਮਾੜਾ ਕਰਦਾ ਹੈ, ਫਿਰ ਉਹਨੂੰ ਬਖਸ਼ਦੇ ਨੇ। ਉੱਦਾਂ ਸ਼ਹੀਦ ਤੰਗ ਨਹੀਂ ਕਰਦੇ, ਕਿਉਂਕਿ ਗੁਰੂ ਮਹਾਰਾਜ ਦੀ ਜਿਹੜੀ ਆ ਕਿਰਪਾ ਦੇ ਅਨੁਸਾਰ, ਉਹਨਾਂ ਦੀ ਆਗਿਆ ਦੇ ਅਨੁਸਾਰ ਵਿਚਰਦੇ ਨੇ, ਉੱਦਾਂ ਸਾਰਿਆਂ ਤੋਂ ਸੁਤੰਤਰ ਨੇ। ਸ਼ਹੀਦ ਭੂਤ ਪ੍ਰੇਤ ਨਹੀਂ, ਸ਼ਹੀਦ ਇੱਕ ਪਵਿੱਤਰ ਰੂਹਾਂ ਨੇ ਜਿਨ੍ਹਾਂ ਨੇ ਆਪਣੇ ਆਪ ਦਾ ਬਲੀਦਾਨ ਦੇ ਕੇ ਗੁਰੂ ਸਾਹਿਬਾਨ ਦੀ ਖੁਸ਼ੀ ਪ੍ਰਾਪਤ ਕੀਤੀ ਹੁੰਦੀ ਹੈ। ਕਹਿੰਦੇ ਕਿ ਬਾਬਾ ਜੀ ਨੇ ਸਾਨੂੰ ਇਦਾਂ ਸਮਝਾਇਆ ਤੇ ਸਾਨੂੰ ਥੋੜਾ ਜਿਹਾ ਹੌਸਲਾ ਹੋਇਆ। ਕਹਿੰਦੇ ਕਿ ਅਸੀਂ ਘਰ ਦੇ ਵਿੱਚ ਫਿਰ ਜੋਤ ਬਾਲੀ ਤੇ ਦੀਵਾ ਨਹੀਂ ਬਾਲਿਆ।
ਤੇ ਕਹਿੰਦੇ ਕਿ ਚਲੋ ਕੁਝ ਦਿਨ ਜੋਤ ਲਗਾਉਂਦੇ ਰਹੇ ਤੇ ਓਨੇ ਦਿਨ ਕਹਿੰਦੇ ਕਿ ਸਾਰਾ ਕੋਈ ਨੁਕਸਾਨ ਨਹੀਂ ਹੋਇਆ ਤੇ ਵਧੀਆ ਚੱਲਦਾ ਰਿਹਾ ਸਾਰਾ ਸਿਸਟਮ। ਕਹਿੰਦੇ ਕਿ ਬਾਬਾ ਜੀ ਨੂੰ ਦੱਸਿਆ ਜਾ ਕੇ, ਬਾਬਾ ਜੀ ਵੀ ਹੁਣ ਜੋਤ ਜਿੱਦਣ ਦੀ ਲਗਾਈ ਉਦੋਂ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ, ਪਰ ਜੇ ਹੁਣ ਨਾਗਾ ਪੈ ਗਿਆ ਜੋਤ ਵਿੱਚ ਫਿਰ? ਕਹਿੰਦੇ ਬਾਬਾ ਜੀ ਕਹਿੰਦੇ ਕਿ ਤੁਸੀਂ ਬਾਣੀ ਪੜ੍ਹਦੇ ਹੋ? ਅਸੀਂ ਬਾਣੀ ਤੇ ਨਹੀਂ ਪੜ੍ਹਦੇ। ਤੇ ਉਹ ਕਹਿੰਦੇ ਬਾਬਾ ਜੀ ਕਹਿੰਦੇ ਵੀ ਤੁਹਾਡੇ ਘਰ ਦੇ ਵਿੱਚ ਕੋਈ ਤੇ ਹੋਏਗਾ ਜਿਹੜਾ ਬਾਣੀ ਪੜ੍ਹਦਾ ਹੈ। ਕਹਿੰਦਾ ਅਸੀਂ ਕਿਹਾ ਆਪਾਂ ਤੇ ਨਹੀਂ ਕੋਈ ਪੜ੍ਹਦੇ, ਹਾਂ ਸਾਡੀ ਇੱਕ ਮਾਤਾ ਹੈ ਬੜੀ ਬਜ਼ੁਰਗ, 90 ਸਾਲ ਉਹਦੀ ਲਾਗੇ ਚਾਗੇ ਉਮਰ ਹੈ, ਉਹ ਸ਼ਾਇਦ ਪੜ੍ਹਦੀ ਹੋਵੇ। ਤੇ ਕਹਿੰਦੇ ਕਿ ਉਹਨਾਂ ਨੂੰ ਜਾ ਕੇ ਪੁੱਛਿਓ ਬਾਣੀ ਪੜ੍ਹਦੇ ਨੇ, ਫਿਰ ਮੇਰੇ ਕੋਲ ਆਇਓ। ਤੇ ਕਹਿੰਦੇ ਅਸੀਂ ਜਾਂਦੇ ਹਾਂ ਆਪਣੀ ਉਹ ਮਾਤਾ ਨੂੰ ਪੁੱਛਦੇ ਹਾਂ, ਮਾਤਾ ਵੀ ਤੂੰ ਕੋਈ ਪਾਠ ਕਰਦੀ ਹੈ, ਕੋਈ ਬਾਣੀ ਪੜ੍ਹਦੀ ਹੈ? ਮਾਤਾ ਕਹਿੰਦੀ ਔਖਾ ਸੌਖਾ ਬੋਲ ਕੇ ਕਿ ਬੇਟ ਪੁੱਤ ਮੈਨੂੰ ਬਾਣੀ ਤੇ ਨਹੀਂ ਪੜ੍ਹਨੀ ਆਉਂਦੀ, ਪਰ ਮੈਂ ਜੋ ਆਪਣੇ ਬਚਪਨ 'ਚ ਸਿੱਖੀ ਸੀ ਮੂਲ ਮੰਤਰ ਮੈਂ ਉਹ ਕਰਦੀ ਹਾਂ, ਤੇ ਉਹ ਮੈਂ ਕਰਦੀ ਰਹਿੰਦੀ, ਮੈਨੂੰ ਨਹੀਂ ਪਤਾ ਇੱਕ ਦਿਨ 'ਚ ਮੈਂ ਕਿੰਨੀ ਵਾਰ ਕਰ ਲੈਂਦੀ, ਪਰ ਮੈਂ ਕਰਦੀ ਰਹਿੰਦੀ ਹਾਂ ਤੇ ਵਾਹਿਗੁਰੂ ਸਿਮਰਨ ਕਰਦੀ ਹਾਂ। ਕਹਿੰਦੇ ਕਿ ਇੱਦਾਂ ਅਸੀਂ ਜਾ ਕੇ ਉਹਨਾਂ ਦੱਸਤਾ ਭਾਈ ਸਾਹਿਬ ਨੂੰ ਕਿ ਇੱਦਾਂ ਮਾਤਾ ਸਾਡੀ ਮੂਲ ਮੰਤਰ ਕਹਿੰਦੀ ਹੈ ਮੈਂ ਕਰਦੀ ਹਾਂ। ਕਹਿੰਦੇ ਉਹ ਬਾਬਾ ਜੀ ਕਹਿੰਦੇ ਉਸ ਮੂਲ ਮੰਤਰ ਦੀ ਬਦੌਲਤ ਹੀ ਤੁਸੀਂ ਅੱਜ ਤੱਕ ਬਚੀ ਜਾਂਦੇ ਸੀ, ਤੁਹਾਡਾ ਨੁਕਸਾਨ ਕੋਈ ਵੱਡਾ ਨਹੀਂ ਹੋਇਆ। ਆਹ ਛੋਟੇ ਮੋਟੇ ਨੁਕਸਾਨ ਕੋਈ ਗੱਲ ਨਹੀਂ, ਪਰ ਜਿਹੜੇ ਵੱਡੇ ਨੁਕਸਾਨ ਹੋਣੇ ਸੀ ਉਹ ਮੂਲ ਮੰਤਰ ਨੇ ਤੁਹਾਨੂੰ ਬਚਾ ਰੱਖਿਆ। ਹੁਣ ਤੁਸੀਂ ਕਹਿੰਦੇ ਹੋ ਵੀ ਜੋਤ ਬੁਝਾਈ ਤੇ ਕੀ ਹੋਊਗਾ? ਕਹਿੰਦੇ ਕਿ ਜਦੋਂ ਤੁਹਾਡੇ ਕੋਲ ਹੁੰਦਾ ਤੁਸੀਂ ਇੱਕ ਦਿਨ ਹਫ਼ਤੇ 'ਚ ਰੱਖ ਲਓ ਜੋਤ ਬਾਲਣ ਦਾ। ਹੁਣ ਇਹਦੇ ਨਾਲ ਕੀ ਹੋਏਗਾ? ਉਹ ਕਹਿੰਦੇ ਕਿ ਇਹਦੇ ਨਾਲ ਤੁਹਾਡਾ ਨੁਕਸਾਨ ਨਹੀਂ ਹੋਏਗਾ। ਜੋਤ ਤੁਸੀਂ ਜਗਾਉਂਦੇ ਹੋ ਨਾ, ਘਰ ਵਿੱਚ ਬਰਕਤ ਆਏਗੀ, ਕਲੇਸ਼ ਨਹੀਂ ਰਹੇਗਾ, ਮਾੜੀਆਂ ਰੂਹਾਂ ਦਾ ਵਾਸ ਨਹੀਂ ਹੋਏਗਾ ਘਰ ਦੇ ਵਿੱਚ, ਪੀਰ ਫਕੀਰ ਤੰਗ ਨਹੀਂ ਕਰਨਗੇ। ਜੇ ਤੁਸੀਂ ਨਹੀਂ ਵੀ ਬਾਲੋਗੇ ਨਾ ਤੇ ਸ਼ਹੀਦ ਕਦੀ ਤੰਗ ਨਹੀਂ ਕਰਨਗੇ ਤੁਹਾਨੂੰ। ਹਾਂ, ਜੇ ਤੁਸੀਂ ਬਾਲਦੇ ਹੋ ਤੁਹਾਡਾ ਭਲਾ ਹੀ ਹੋਏਗਾ। ਮੂਲ ਮੰਤਰ ਜੋ ਤੁਹਾਡੀ ਮਾਤਾ ਕਰਦੀ ਹੈ, ਮੂਲ ਮੰਤਰ ਦਾ ਪੱਲਾ ਫੜ ਲਓ, ਮੂਲ ਮੰਤਰ ਦੀ ਬਾਣੀ, ਸ਼ਹੀਦ ਸਿੰਘ ਆ ਜਾਂਦੇ ਨੇ, ਫਿਰ ਸ਼ਹੀਦਾਂ ਦਾ ਪਹਿਰਾ ਹੋ ਜਾਂਦਾ ਹੈ। ਤੇ ਸ਼ਹੀਦ ਸਿੰਘ ਮਾੜੀਆਂ ਰੂਹਾਂ ਨੂੰ ਤੰਗ ਕਰਦੇ ਨੇ, ਜਿਹੜੇ ਦੂਜਿਆਂ ਨੂੰ ਤੰਗ ਕਰਦੇ ਨੇ ਉਹਨਾਂ ਨੂੰ ਸ਼ਹੀਦ ਸਿੰਘ ਘੇਰਦੇ ਨੇ ਆ ਕੇ। ਤੇ ਤੁਸੀਂ ਆਪਣੇ ਭਲੇ ਲਈ, ਆਪਣੇ ਪਰਿਵਾਰ ਦੀ ਰੱਖਿਆ ਦੇ ਵਾਸਤੇ ਸ਼ਹੀਦਾਂ ਦਾ ਪੱਲਾ ਫੜਨਾ ਹੈ, ਬਾਣੀ ਦਾ ਪੱਲਾ ਫੜਨਾ ਹੈ। ਸੋ ਸਾਧ ਸੰਗਤ ਜੀ, ਉਹ ਭੈਣ ਕਹਿੰਦੀ ਕਿ ਜਦੋਂ ਇਹ ਚੀਜ਼ਾਂ ਅਸੀਂ ਸੁਣੀਆਂ ਕਿ ਮਾਤਾ ਕਰਕੇ ਉਹ ਮੰਤਰ ਜਿਹੜਾ ਪੜ੍ਹਦੀ ਹੈ, ਅਸੀਂ ਵੀ ਪੁੱਛਿਆ ਤੇ ਅਸੀਂ ਵੀ ਕਹਿੰਦੀ ਸੁਣਿਆ ਸੀ ਪਰ ਸਾਨੂੰ ਪਤਾ ਨਹੀਂ ਸੀ, ਅਸੀਂ ਸੋਚਦੇ ਸੀ ਕਿ ਐਵੇਂ ਪੜ੍ਹੀ ਜਾਂਦੇ ਨੇ ਵੀ ਇਹਦਾ ਕੀ ਫਾਇਦਾ, ਪਰ ਕਹਿੰਦੀ ਹੁਣ ਸਮਝ ਆ ਗਈ ਸੀ ਕਿ ਮੂਲ ਮੰਤਰ ਦੇ ਵਿੱਚ ਬੜੀ ਸ਼ਕਤੀ ਹੈ। ਫਿਰ ਕਹਿੰਦੇ ਕਿ ਅਸੀਂ ਮੂਲ ਮੰਤਰ ਅਸੀਂ ਵੀ ਸਾਰੇ ਪਰਿਵਾਰ ਨੇ ਜਪਣਾ ਸ਼ੁਰੂ ਕੀਤਾ ਤੇ ਮੂਲ ਮੰਤਰ ਜਪਿਆ, ਘਰ ਵਿੱਚ ਜੋਤ ਲਗਾਉਂਦੇ ਆ ਐਤਵਾਰ ਦੇ ਐਤਵਾਰ ਅਸੀਂ ਸ਼ਹੀਦ ਸਿੰਘਾਂ ਦੀ, ਤੇ ਉਦਾਂ ਦਾ ਅਸੀਂ ਪੀਰਾਂ ਦੀ ਨਾ ਤੇ ਜਗ੍ਹਾ ਰੱਖੀ ਆ, ਤੇ ਨਾ ਅਸੀਂ ਪੀਰਾਂ ਨੂੰ ਮੰਨਦੇ ਆ, ਨਾ ਪੀਰਾਂ ਦਾ ਦੀਵਾ ਬਾਲਿਆ, ਤੇ ਨਾ ਸਾਨੂੰ ਕਦੀ ਉਹ ਪੀਰ ਦਿਖੇ ਨੇ।
ਤੇ ਐਦਾਂ ਉਸ ਭੈਣ ਕਹਿੰਦੀ ਕਿ ਮੂਲ ਮੰਤਰ ਨੇ, ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ ਤੇ ਸਾਡੇ ਪਰਿਵਾਰ ਤੇ ਜਿਹੜਾ ਇੱਕ ਖਤਰਾ ਸੀ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਨੁਕਸਾਨ ਹੋ ਜਾਣਾ, ਨੁਕਸਾਨ ਨਹੀਂ ਹੋਇਆ, ਕੇਵਲ ਤੇ ਕੇਵਲ ਮੂਲ ਮੰਤਰ ਕਰਕੇ। ਸੋ ਸਾਧ ਸੰਗਤ ਜੀ, ਬੜੀ ਸ਼ਕਤੀ ਹੈ ਮੂਲ ਮੰਤਰ ਦੇ ਵਿੱਚ। ਤੇ ਵੱਡੇ ਵੱਡੇ ਮਹਾਂਪੁਰਸ਼ਾਂ ਦੀ ਜਦੋਂ ਤੁਸੀਂ ਜੀਵਨੀਆਂ ਪੜ੍ਹੋਗੇ ਨਾ, ਬ੍ਰਹਮ ਗਿਆਨੀ ਮਹਾਂਪੁਰਸ਼, ਪੁਰਾਤਨ ਮਹਾਂਪੁਰਸ਼ ਜਿਹੜੇ, ਉਹ ਇਹੀ ਦੱਸਣਗੇ ਕਿ ਮੂਲ ਮੰਤਰ, ਵੱਧ ਤੋਂ ਵੱਧ ਮੂਲ ਮੰਤਰ ਦੇ ਜਾਪ ਕਰਨੇ, ਕਿਉਂਕਿ ਐਸਾ ਮੰਤਰ ਹੈ ਵੱਡੇ ਤੋਂ ਵੱਡੇ ਰੋਗਾਂ ਨੂੰ ਕੱਟ ਦਿੰਦਾ ਹੈ। ਸਭ ਕਾਰਜ ਰਾਸ ਹੋਣਗੇ। ਮੂਲ ਮੰਤਰ ਦਾ ਪੱਲਾ ਫੜ ਲਓ, ਸ਼ਹੀਦ ਸਿੰਘਾਂ ਦਾ ਪੱਲਾ ਫੜ ਲਓ। ਜਿੱਥੇ ਮੂਲ ਮੰਤਰ ਹੈ, ਗੁਰਬਾਣੀ ਹੈ, ਸ਼ਹੀਦ ਸਿੰਘ ਹਾਜ਼ਰ ਹੋ ਜਾਂਦੇ ਨੇ ਉੱਥੇ। ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੀ ਖੁਸ਼ੀ ਲੈਣ ਦੇ ਲਈ ਬਾਣੀ ਦਾ ਪੱਲਾ ਫੜੋ ਤੇ ਬਾਣੀ ਜਿਹੜਾ ਸਿੰਘ ਪੜ੍ਹਨ ਲੱਗ ਜਾਂਦਾ ਹੈ ਨਾ, ਫਿਰ ਇਹਨੂੰ ਮਾੜੀਆਂ ਰੂਹਾਂ ਤੰਗ ਨਹੀਂ ਕਰਦੀਆਂ। ਵੱਡੇ ਤੋਂ ਵੱਡੇ ਰੋਗ ਜੇ ਉਹਦੇ ਤੇ ਆ ਵੀ ਜਾਣਗੇ ਨਾ, ਆਪਣੇ ਆਪ ਕੱਟੇ ਜਾਣਗੇ ਬਿਨਾਂ ਦਵਾਈ ਤੋਂ। ਸੋ ਸ਼ਹੀਦ ਸਿੰਘਾਂ ਦੇ ਵਿੱਚ ਬੜੀ ਸ਼ਕਤੀ ਹੈ। ਆਸਰਿਆਂ ਦੇ ਨਿਆਸਰਿਆਂ ਦੇ ਆਸਰੇ ਬਣਦੇ ਨੇ, ਨਿਓਟਿਆਂ ਦੀ ਓਟ ਤੇ ਨਿਘਰਿਆਂ ਦੇ ਘਰ ਬਣਦੇ ਨੇ ਸ਼ਹੀਦ ਸਿੰਘ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸੋ ਸਾਧ ਸੰਗਤ ਜੀ, ਨਾਮ ਲੈਣ ਦੇ ਨਾਲ ਹੀ ਨਾ ਮਨ ਵਿੱਚ ਖੇੜਾ ਆ ਜਾਂਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ, ਮਨ ਦੇ ਵਿਕਾਰ ਐਵੇਂ ਲੱਗ ਜਾਂਦਾ ਹੈ ਕਿ ਸਾਡੇ ਵਰਗਾ ਕੋਈ ਧੰਨ ਨਹੀਂ ਜਿਹੜਾ ਅਸੀਂ ਬਾਬਾ ਜੀ ਦਾ ਨਾਮ ਜਪ ਰਹੇ ਹਾਂ, ਕਿਉਂਕਿ ਨਾਮ ਜਪਣ ਵਾਲਾ ਵੀ ਧੰਨ ਹੋ ਜਾਂਦਾ ਹੈ। ਐਸਾ ਨਾਮ ਹੈ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀਆਂ ਦਾ। ਸੋ ਸਾਧ ਸੰਗਤ ਜੀ, ਆਓ ਅਸੀਂ ਸਾਰੇ ਰਲ ਮਿਲ ਕੇ ਜਾਪ ਕਰੀਏ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ। ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।